ਜਿਊਣੇ ਮੋੜ ਦੀ ਮੌਤ ਦਾ ਦੱਸਾਂਗੇ ਸੱਚ। ਕੀ ਹਿਸਾਰ ਦੇ ਵਿੱਚ ਉਸ ਨੂੰ ਫਾਂਸੀ ਲਗਾਈ ਗਈ ਸੀ ਜਾਂ ਫਿਰ ਮਾਤਾ ਨੈਣਾ ਦੇਵੀ ਦੇ ਛੱਤਰ ਚੜਾਉਣ ਗਏ ਦੀ ਹੋਈ ਸੀ ਮੌਤ? ਜਿਉਣੇ ਮੋੜ ਦੇ ਨੱਕ ਦੇ ਉੱਤੇ ਕਿਵੇਂ ਪਿਆ ਸੀ ਨਿਸ਼ਾਨ? ਕਿਸ ਨੂੰ ਮਾਰਨ ਦੇ ਲਈ ਉਸਨੇ ਮਾਤਾ ਨੈਣਾ ਦੇਵੀ ਦੇ ਸੁਖਨਾ ਸੁੱਖੀ ਸੀ? ਤੇ ਨਾਲ ਹੀ ਦੱਸਾਂਗੇ ਕਿ ਉਸ ਨੂੰ ਧਰਮੀ ਡਾਕੂ ਕਿਉਂ ਕਹਿੰਦੇ ਨੇ। ਤੁਸੀਂ ਦੇਖ ਰਹੇ ਆ RD productions YouTube channel ਤੇ ਮੈਂ ਹਾਂ Damanpreet Kaur. ਸਭ ਤੋਂ ਪਹਿਲਾਂ ਇੱਕ ਗੁਜ਼ਾਰਿਸ਼ ਹੈ ਕਿ ਅਜਿਹੀਆਂ ਸੱਚੀਆਂ ਕਹਾਣੀਆਂ, ਘਟਨਾਵਾਂ ਜਾਣਨ ਲਈ ਤੁਸੀਂ ਸਾਡੇ YouTube channel RD Productions ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ, ਤਾਂ ਜੋ ਸਾਡੇ ਚੈਨਲ ਦੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਜਿਊਣੇ ਮੋੜ ਦੀ, ਜਿਸ ਨੂੰ ਲੋਕ ਨਾਇਕ ਕਿਹਾ ਜਾਂਦਾ ਹੈ, ਜਿਸ ਬਾਰੇ ਪਹਿਲਾ ਕਿੱਸਾ ਕਹਿੰਦੇ ਨੇ ਭਗਵਾਨ ਸਿੰਘ ਨੇ ਲਿਖਿਆ ਸੀ। Jeona Morh ਇੱਕ ਡਾਕੂ ਸੀ। ਕਹਿੰਦੇ ਹੈ ਕਿ ਉਸ ਨੂੰ ਧਰਮੀ ਡਾਕੂ ਇਸ ਲਈ ਕਹਿੰਦੇ ਸੀ ਕਿਉਂਕਿ ਉਸ ਵੱਲੋਂ ਲੁੱਟਿਆ ਗਿਆ ਜ਼ਿਆਦਾਤਰ ਸਮਾਨ ਉਹ ਗਰੀਬ ਗੁਰਬਿਆਂ ਦੇ ਵਿੱਚ ਵੰਡ ਦਿੰਦਾ ਸੀ। ਕਹਿੰਦੇ ਕਿ ਉਹ ਜਦੋਂ ਕਿਸੇ ਦੇ ਘਰੇ ਰੋਟੀ ਖਾਂਦਾ ਸੀ ਤੇ ਨਾਲ ਹੀ ਪੁੱਛਦਾ ਸੀਗਾ ਕਿ ਇਸ ਪਿੰਡ ਦੇ ਵਿੱਚ ਜੇਕਰ ਕੋਈ ਤੰਗ ਕਰਦਾ ਏ ਤਾਂ ਸਾਨੂੰ ਦੱਸੋ, ਅਸੀਂ ਉਸ ਨੂੰ ਸਬਕ ਸਿਖਾ ਦੇਵਾਂਗੇ। ਗਰੀਬ ਗੁਰਬਿਆਂ ਦੀ ਮਦਦ ਕਰਨ ਕਾਰਨ ਹੀ ਉਸ ਨੂੰ ਲੋਕ ਧਰਮੀ ਡਾਕੂ ਕਹਿੰਦੇ ਸੀ ਤੇ ਇਸੇ ਕਰਕੇ ਉਹ ਲੋਕਾਂ ਦੇ ਵਿੱਚ ਹਰਮਨ ਪਿਆਰਾ ਸੀ। ਹੁਣ ਗੱਲ ਕਰਦੇ ਹਾਂ ਕਿ ਡਾਕੂ ਦੀ ਮੌਤ ਕਿਵੇਂ ਹੋਈ ਸੀ, ਜਿਸ ਨੂੰ Jeona Morh ਕਹਿੰਦੇ ਆ। Jeona Morh ਨੇ ਮਾਰ ਦਿੱਤਾ ਸੀ ਅਹਿਮਦ ਡੋਗਰ ਨੂੰ। ਹੁਣ ਉਸਨੇ ਅਹਿਮਦ ਡੋਗਰ ਨੂੰ ਕਿਉਂ ਮਾਰਿਆ ਸੀ? ਹੁੰਦਾ ਕੀ ਹੈ ਕਿ ਅਹਿਮਦ ਡੋਗਰ ਤੇ Jeona Morh ਦਾ ਭਰਾ ਇਕੱਠਿਆਂ ਡਾਕੇ ਮਾਰਦੇ ਆ ਤੇ ਬਹੁਤ ਸਾਰਾ ਸਮਾਨ ਇਹ ਲੁੱਟਦੇ ਆ ਤੇ ਇਹਨਾਂ ਦੇ ਕੋਲ ਬਹੁਤ ਸਾਰਾ ਸੋਨਾ ਸੀ ਜੋ ਕਿ ਅਹਿਮਦ ਡੋਗਰ ਦੇ ਘਰ ਪਿਆ ਸੀ। ਜਦੋਂ ਜਿਊਣੇ ਮੋੜ ਦਾ ਭਰਾ ਡਾਕੇ ਮਾਰਦਾ ਤਾਂ ਪੁਲਿਸ ਜਿਹੜਾ ਆ ਇਹਨਾਂ ਨੂੰ ਤੰਗ ਕਰਦੀ, ਕਦੇ ਇਸ ਦੇ ਪਿਤਾ ਨੂੰ ਚੁੱਕ ਕੇ ਲੈ ਜਾਂਦੀ, ਕਦੇ ਜਿਊਣੇ ਮੋੜ ਨੂੰ ਚੁੱਕ ਕੇ ਲੈ ਜਾਂਦੀ, ਕਦੇ ਇਸ ਦੀ ਮਾਂ ਨੂੰ ਤੇ ਕਦੇ ਭੈਣ ਨੂੰ। ਇਹ ਬਹੁਤ ਪਰੇਸ਼ਾਨ ਰਹਿੰਦੇ। ਤੇ ਇੱਕ ਦਿਨ ਕੀ ਹੁੰਦਾ ਆ ਕਿ ਜਦੋਂ Jeona Morh ਦਾ ਭਰਾ ਅਹਿਮਦ ਡੋਗਰ ਦੇ ਘਰ ਹੁੰਦਾ ਹੈ ਤਾਂ Jeona Morh ਤੇ ਉਸਦੀ ਮਾਂ ਕਹਿੰਦੇ ਆ ਉੱਥੇ ਜਾਂਦੇ ਆ ਤੇ ਉਸ ਨੂੰ ਸਮਝਾਉਂਦੇ ਆ ਕਿ ਤੂੰ ਅਜਿਹਾ ਕਿਉਂ ਕਰ ਰਿਹਾ ਏ, ਤੇਰੇ ਕਾਰਨ ਸਾਨੂੰ ਪਰੇਸ਼ਾਨੀਆਂ ਆ ਰਹੀਆਂ ਨੇ। ਜਿਊਣੇ ਮੋੜ ਦਾ ਭਰਾ ਸ਼ਰਾਬ ਪੀਂਦਾ ਸੀ ਤੇ ਅਹਿਮਦ ਡੋਗਰ ਨੂੰ ਲੱਗਿਆ ਕਿ ਜਿਹੜਾ ਅਸੀਂ ਸੋਨਾ ਲੁੱਟਿਆ ਏ, ਜੇਕਰ ਇਹ ਵਾਪਸ ਚਲਾ ਗਿਆ ਤਾਂ ਇਹ ਹਿੱਸਾ ਮੰਗੇਗਾ, ਕਿਉਂ ਨਾ ਮੈਂ ਇਸ ਨੂੰ ਪੁਲਿਸ ਨੂੰ ਫੜਾ ਦੇਣਾ ਤੇ ਸਾਰਾ ਸੋਨਾ ਮੇਰੇ ਕੋਲ ਹੀ ਰਹੇਗਾ। ਉਹ ਕੀ ਕਰਦਾ, ਜਿਊਣੇ ਮੋੜ ਦੇ ਭਰਾ ਨੂੰ ਸ਼ਰਾਬ ਪਿਆਉਂਦਾ ਆ ਤੇ ਫਿਰ ਪੁਲਿਸ ਨੂੰ ਇਸ ਦੀ ਸੂਚਨਾ ਦੇ ਦਿੰਦਾ ਏ ਕਿ ਉਹ ਮੇਰੇ ਕੋਲ ਮੌਜੂਦ ਹੈ, ਉਸ ਨੂੰ ਫੜ ਕੇ ਲੈ ਜਾਓ। ਤੇ ਪੁਲਿਸ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਉਸ ਨੂੰ ਭੇਜ ਦਿੱਤਾ ਜਾਂਦਾ ਹੈ ਕਾਲੇ ਪਾਣੀ। ਤੇ ਜਦੋਂ ਜਿਊਣੇ ਮੋੜ ਨੂੰ ਇਹ ਖਤ ਮਿਲਦਾ ਆ ਕਿ ਉਸਦੇ ਭਰਾ ਦੇ ਨਾਲ ਅਹਿਮਦ ਡੋਗਰ ਨੇ ਇਹ ਕੀਤਾ ਏ, ਤਾਂ ਉਹ ਬਦਲਾ ਲੈਣ ਦੀ ਸੋਚਦਾ ਹੈ। ਅਹਿਮਦ ਡੋਗਰ ਦੇ ਪਿੰਡ ਪਹੁੰਚ ਜਾਂਦਾ ਆ Jeona Morh ਆਪਣੇ ਪੰਜ ਸਾਥੀਆਂ ਦੇ ਨਾਲ। ਕਹਿੰਦੇ ਆ ਕਿ ਅਹਿਮਦ ਡੋਗਰ ਦਾ ਕੱਦ ਸੀ 7, 7.25 ਫੁੱਟ ਤੇ ਉਸ ਨੂੰ ਲੱਗਦਾ ਸੀਗਾ ਕਿ ਉਸ ਵਰਗਾ ਬਹਾਦਰ ਕੋਈ ਡਾਕੂ ਹੋਰ ਕੋਈ ਹੋ ਹੀ ਨਹੀਂ ਸਕਦਾ। ਤੇ ਜਦੋਂ Jeona Morh ਉਸਦੇ ਪਿੰਡ ਪਹੁੰਚਦਾ ਆ, ਕਹਿੰਦੇ ਆ ਕਿ ਅਹਿਮਦ ਡੋਗਰ ਦੀਆਂ ਦੋ ਪਤਨੀਆਂ ਸਨ। ਉਹ ਉਸ ਨੂੰ ਰੋਕਦੀਆਂ ਨੇ ਕਿ ਤੂੰ ਨਾ ਜਾ। ਉਹਨੂੰ ਲੱਗਦਾ ਹੈ ਕਿ ਕੀ ਹੈ, ਜਿਊਣੇ ਮੋੜ ਨੂੰ ਤਾਂ ਮੈਂ ਮਿੰਟ 'ਚ ਖਤਮ ਕਰਕੇ ਆ ਸਕਦਾ। ਉਹ ਉੱਥੇ ਚਲਾ ਜਾਂਦਾ ਹੈ। ਕਹਿੰਦੇ ਆ ਕਿ ਪਹਿਲਾ ਵਾਰ ਜਿਹੜਾ ਆ ਉਹ ਅਹਿਮਦ ਡੋਗਰ ਕਰਦਾ ਹੈ।
ਉਹ ਖਾਲੀ ਚਲਾ ਜਾਂਦਾ ਹੈ। ਦੂਜਾ ਵਾਰ ਫਿਰ ਜਿਹੜਾ ਆ ਅਹਿਮਦ ਡੋਗਰ ਵੱਲੋਂ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਫਿਰ ਵਾਰ ਕਰਦਾ ਆ ਜਿਉਣਾ ਮੋੜ। ਇੱਥੇ ਦਰਸ਼ਕੋ, ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਜਿਉਣਾ ਮੋੜ ਆਪਣੇ ਪੰਜ ਸਾਥੀਆਂ ਦੇ ਨਾਲ ਜਾਂਦਾ ਹੈ। ਜਦੋਂ ਉਹ ਵੇਖਦਾ ਹੈ ਕਿ ਅਹਿਮਦ ਡੋਗਰ ਕੱਲਾ ਆਇਆ ਆ, ਤਾਂ ਉਹ ਕਹਿੰਦਾ ਕਿ ਆਪਣੇ ਸਾਥੀਆਂ ਨੂੰ, ਤੁਸੀਂ ਇੱਥੇ ਹੀ ਰੁਕ ਜਾਓ, ਇਸ ਦਾ ਮੁਕਾਬਲਾ ਮੈਂ ਇਕੱਲਿਆਂ ਹੀ ਕਰਾਂਗਾ। ਕਹਿੰਦੇ ਆ ਕਿ ਉਦੋਂ ਹੀ ਉਸਨੇ ਸੁਖਨਾ ਸੁੱਖੀ ਸੀ ਮਾਤਾ ਨੈਣਾ ਦੇਵੀ ਦੇ ਕਿ ਮੈਂ ਅਹਿਮਦ ਡੋਗਰ ਨੂੰ ਮਾਰ ਕੇ ਤੇਰੇ ਸੋਨੇ ਦਾ ਛੱਤਰ ਚੜਾਉਣ ਲਈ ਆਵਾਂਗਾ। ਤੇ ਕਹਿੰਦੇ ਆ ਕਿ ਉਸਨੇ ਅਹਿਮਦ ਡੋਗਰ ਨੂੰ ਮਾਰ ਦਿੱਤਾ। ਫਿਰ ਉਸ ਤੋਂ ਬਾਅਦ ਕੀ ਹੁੰਦਾ ਆ? ਜਿਉਣਾ ਮੋੜ ਇੱਕ ਸਾਧ ਦੇ ਡੇਰੇ ਜਾਂਦਾ ਹੈ, ਜਿਸ ਨੂੰ ਮੋਹਨਪੁਰੀ ਕਹਿੰਦੇ ਆ। ਕਹਿੰਦੇ ਆ ਕਿ ਉਹ ਧਰਮੀ ਡਾਕੂ ਸੀਗਾ, ਉਹ ਧਰਮ ਨੂੰ ਮੰਨਦਾ ਸੀਗਾ। ਉਹ ਸਾਧੂ ਦੇ ਕੋਲ ਜਾਂਦਾ ਹੈ ਤੇ ਕਹਿੰਦਾ ਹੈ ਕਿ ਮੈਨੂੰ ਸਾਧੂ ਦਾ ਭੇਸ ਰੱਖਣਾ ਆ, ਮੈਂ ਸਾਧੂ ਬਣਨਾ ਆ ਤੇ ਮੈਨੂੰ ਸਾਧੂਆਂ ਵਾਲੇ ਕੱਪੜੇ ਚਾਹੀਦੇ ਆ। ਕਹਿੰਦੇ ਕਿ ਉੱਥੋਂ ਹੀ ਉਹ ਸਾਧੂਆਂ ਵਾਲੇ ਕੱਪੜੇ ਲੈਂਦਾ ਏ ਤੇ ਸੋਨੇ ਦਾ ਛੱਤਰ ਬਣਵਾਉਂਦਾ ਏ ਤੇ ਜਾਂਦਾ ਏ ਮਾਤਾ ਨੈਣਾ ਦੇਵੀ ਦੇ ਛੱਤਰ ਚੜਾਉਣ ਲਈ। ਦਰਸ਼ਕੋ, ਉੱਥੇ ਕੀ ਹੁੰਦਾ ਆ, ਇਹ ਸਾਰੀ ਕਹਾਣੀ ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਉਸ ਦੇ ਨੱਕ ਦੇ ਉੱਤੇ ਨਿਸ਼ਾਨ ਕਿਵੇਂ ਪਿਆ, ਕਿਉਂਕਿ ਜਿਉਣੇ ਮੋੜ ਦੇ ਉੱਤੇ ਬਹੁਤ ਸਾਰੀਆਂ ਫਿਲਮਾਂ ਵੀ ਬਣੀਆਂ ਨੇ ਤੇ ਅਸੀਂ ਉਹ ਫਿਲਮਾਂ ਜਦੋਂ ਵੇਖਦੇ ਹਾਂ ਤੇ ਅਸੀਂ ਵੇਖਦੇ ਹਾਂ ਕਿ ਜਿਉਣੇ ਮੋੜ ਦੇ ਨੱਕ ਦੇ ਉੱਤੇ ਇੱਕ ਨਿਸ਼ਾਨ ਦਿਖਾਇਆ ਜਾਂਦਾ ਹੈ। ਉਹ ਨਿਸ਼ਾਨ ਕਿਵੇਂ ਪਿਆ ਕਿ ਜਦੋਂ ਕਿਤੇ ਵੀ ਡਾਕਾ ਮਾਰ ਕੇ ਆਉਂਦੇ ਤੇ ਕਿਸੇ ਵੀ ਪਿੰਡ ਦੇ ਵਿੱਚ ਰੁਕ ਜਾਂਦੇ ਤੇ ਕਿਸੇ ਦੇ ਘਰੋਂ ਵੀ ਕੁਝ ਵੀ ਖਾ ਲੈਂਦੇ। ਜਿਉਣਾ ਮੋੜ ਦੇ ਉੱਤੇ ਪੁਲਿਸ ਵੱਲੋਂ ਇਨਾਮ ਰੱਖਿਆ ਗਿਆ ਸੀ ਕਿ ਜਿਹੜਾ ਵੀ ਜਿਉਣੇ ਮੋੜ ਨੂੰ ਗ੍ਰਿਫਤਾਰ ਕਰਾਏਗਾ, ਉਸ ਨੂੰ 500 ਰੁਪਇਆ ਦਿੱਤਾ ਜਾਏਗਾ। ਉਸ ਜ਼ਮਾਨੇ ਦੇ ਵਿੱਚ 500 ਰੁਪਇਆ ਬਹੁਤ ਵੱਡੀ ਰਕਮ ਸੀ। ਕਹਿੰਦੇ ਕਿ ਇੱਕ ਪਿੰਡ ਦੇ ਵਿੱਚ ਡਾਕਾ ਮਾਰ ਕੇ ਪਹੁੰਚਦੇ ਆ, ਕਾਫੀ ਜ਼ਿਆਦਾ ਥੱਕੇ ਹੁੰਦੇ ਆ ਤੇ ਇੱਕ ਵਿਅਕਤੀ ਇਹਨਾਂ ਦੀ ਬਹੁਤ ਜ਼ਿਆਦਾ ਸੇਵਾ ਕਰਦਾ ਏ ਤੇ ਉਸਦੇ ਖੇਤਾਂ ਦੇ ਵਿੱਚ ਹੀ ਸੌਂ ਜਾਂਦੇ ਆ। ਉਸ ਵਿਅਕਤੀ ਦੇ ਮਨ ਦੇ ਵਿੱਚ ਫਿਰ ਲਾਲਚ ਆਉਂਦਾ ਏ। ਜਦੋਂ ਉਸਦੇ ਮਨ ਦੇ ਵਿੱਚ ਲਾਲਚ ਆ ਜਾਂਦਾ ਏ, ਕਹਿੰਦੇ ਆ ਕਿ ਉਹ ਭਵਾਨੀਗੜ੍ਹ ਪੁਲਿਸ ਨੂੰ ਸੂਚਨਾ ਦੇ ਦਿੰਦਾ ਏ ਕਿ ਜਿਉਣਾ ਮੋੜ ਉਸਦੇ ਖੇਤਾਂ ਦੇ ਵਿੱਚ ਸੁੱਤਾ ਪਿਆ ਏ। ਤੇ ਜਦੋਂ ਪੁਲਿਸ ਉੱਥੇ ਆਉਂਦੀ ਹੈ ਤਾਂ ਉਸਦੀ ਘੋੜੀ ਸੀ, ਜਿਹੜੀ ਬੱਗੀ ਘੋੜੀ ਸੀ, ਉਹ ਵੇਖਦੀ ਹੈ ਕਿ ਕੁਝ ਨਾ ਕੁਝ ਖਤਰਾ ਜਿਹੜਾ ਆ ਜਿਉਣਾ ਮੋੜ ਨੂੰ ਹੈਗਾ। ਉਹ ਬਹੁਤ ਹਿਣਕਦੀ ਹੈ। ਕਹਿੰਦੇ ਆ ਕਿ ਜਿਉਣਾ ਮੋੜ ਇੰਨੀ ਗੂੜ੍ਹੀ ਨੀਂਦ ਸੁੱਤਾ ਹੁੰਦਾ ਹੈ, ਉਸ ਨੂੰ ਪਤਾ ਨਹੀਂ ਲੱਗਦਾ ਤੇ ਘੋੜੀ ਆਪਣੇ ਮਾਲਕ ਨੂੰ ਬਚਾਉਣ ਦੇ ਲਈ ਆਪਣਾ ਜਿਹੜਾ ਹੈ ਪੈਰ ਉਸਦੇ ਮੂੰਹ ਤੇ ਮਾਰ ਦਿੰਦੀ ਹੈ ਤੇ ਘੋੜੀ ਦੇ ਪੁੜ ਕਾਰਨ ਜਿਹੜਾ ਹੈ ਉਸਦੇ ਨੱਕ ਦੇ ਉੱਤੇ ਨਿਸ਼ਾਨ ਪੈਂਦਾ ਆ ਤੇ ਜਿਸ ਤੋਂ ਪੁਲਿਸ ਪਛਾਣ ਕਰਦੀ ਹੈ ਕਿ ਇਹੀ ਜਿਉਣਾ ਮੋੜ ਹੈ, ਕਿਉਂਕਿ ਪੁਲਿਸ ਨੂੰ ਹੋਰ ਕੁਝ ਬਾਹਲਾ ਇਹਦੇ ਬਾਰੇ ਪਤਾ ਨਹੀਂ ਸੀਗਾ। ਦਰਸ਼ਕੋ, ਫਿਰ ਕੀ ਹੁੰਦਾ ਆ? ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ ਇਸਨੇ ਮਾਤਾ ਦੇ ਸੁਖਨਾ ਸੁੱਖੀ ਸੀ ਕਿ ਇਹ ਸੋਨੇ ਦਾ ਛੱਤਰ ਚੜਾਉਣ ਲਈ ਜਾਏਗਾ। ਇਹ ਆਪਣੇ ਸਾਥੀਆਂ ਦੇ ਨਾਲ ਸਾਧੂਆਂ ਦੇ ਭੇਸ ਦੇ ਵਿੱਚ ਮਾਤਾ ਨੈਣਾ ਦੇਵੀ ਦੇ ਚਾਲੇ ਪਾ ਦਿੰਦਾ ਹੈ। ਉੱਥੇ ਜਾਂਦੇ ਐ ਤੇ ਇਸ ਦਾ ਹੀ ਇੱਕ ਸਾਥੀ ਜਿਹੜਾ ਆ, ਇਸ ਦੀ ਸੂਚਨਾ ਪੁਲਿਸ ਨੂੰ ਦੇ ਦਿੰਦਾ ਏ ਕਿ ਜਿਉਣਾ ਮੋੜ ਖੁਦ ਜਿਹੜਾ ਆ ਛੱਤਰ ਚੜਾਉਣ ਲਈ ਨੈਣਾ ਦੇਵੀ ਪਹੁੰਚ ਗਿਆ। ਦਰਸ਼ਕੋ, ਫਿਰ ਕੀ ਹੁੰਦਾ ਆ? ਚਤਰਾ ਦੱਸਦਾ ਆ ਜੋ ਉਸ ਸਮੇਂ ਮੌਜੂਦ ਸੀਗਾ, ਉਹਦੇ ਨਾਲ ਬਾਅਦ ਦੇ ਵਿੱਚ ਕੀ ਹੋਇਆ, ਉਹ ਵੀ ਤੁਹਾਨੂੰ ਗੱਲ ਦੱਸਾਂਗੇ। ਜੋ ਚਤਰੇ ਦੇ ਦੱਸਣ ਮੁਤਾਬਕ ਜੋ ਉਸ ਪਿੰਡ ਦੇ ਲੋਕ ਕਹਿੰਦੇ ਐ ਕਿ ਜਿਉਣਾ ਮੋੜ ਜਿਵੇਂ ਛੱਤਰ ਚੜਾਉਂਦਾ ਆ, ਪੁਲਿਸ ਉਸ ਨੂੰ ਫੜਨ ਦੀ ਕੋਸ਼ਿਸ਼ ਕਰਦੀ ਹੈ ਤਾਂ ਜਿਉਣਾ ਮੋੜ ਉੱਥੋਂ ਭੱਜ ਲੈਂਦਾ।
ਜਦੋਂ ਜਿਊਣਾ ਮੋੜ ਉੱਥੋਂ ਭੱਜਦਾ ਆ, ਕਹਿੰਦੇ ਆ ਕਿ ਉਹ ਪਹਾੜੀ ਤੋਂ ਛਾਲ ਮਾਰਦਾ ਆ, ਪਰ ਉਸਦੇ ਕੋਈ ਵੀ ਸੱਟ ਨਹੀਂ ਲੱਗਦੀ। ਉਸਦੇ ਸਿਰਫ ਇੱਕ ਲੱਤ ਦੇ ਉੱਤੇ ਸੱਟ ਲੱਗਦੀ ਹੈ। ਕਈ ਲੋਕ ਤਾਂ ਇਹ ਕਹਿੰਦੇ ਆ ਕਿ ਜਦੋਂ ਉਸ ਥਾਂ ਦੇ ਉੱਤੇ ਡਿੱਗਦਾ ਆ ਤਾਂ ਕਈ ਲੋਕ ਉਸਦੇ ਰੋੜੇ ਮਾਰਦੇ ਆ, ਤਾਂ ਇੱਕ ਰੋੜਾ ਜਿਹੜਾ ਆ ਉਸਦੀ ਲੱਤ ਦੇ ਉੱਤੇ ਵੱਜ ਜਾਂਦਾ ਹੈ, ਜੋ ਗਹਿਰਾ ਜ਼ਖਮ ਬਣ ਜਾਂਦਾ ਹੈ। ਪਰ ਕਈ ਲੋਕ ਕਹਿੰਦੇ ਆ ਕਿ ਪਹਾੜ ਤੋਂ ਗਿਰਨ ਕਾਰਨ ਉਸਦੀ ਲੱਤ ਦੇ ਉੱਤੇ ਸੱਟ ਲੱਗ ਜਾਂਦੀ ਆ ਤੇ ਪੁਲਿਸ ਉਸ ਨੂੰ ਘੇਰਾ ਪਾ ਲੈਂਦੀ ਹੈ ਤੇ ਫੜ ਲੈਂਦੀ ਹੈ। ਚਤਰਾ ਇਹ ਦੱਸਦਾ ਆ, ਬਹੁਤ ਸਾਰੇ ਲੋਕਾਂ ਦੇ ਦੱਸਣ ਮੁਤਾਬਕ, ਕਿ ਜਦੋਂ ਉਹਨੂੰ ਘੇਰਾ ਪੈਂਦਾ ਆ, ਫਿਰ ਜਿਊਣਾ ਮੋੜ ਕੀ ਕਰਦਾ ਆ? ਚਤਰਾ ਕਹਿੰਦਾ ਕਿ ਮੈਂ ਉਸਦੇ ਕੋਲ ਜਾਣਾ ਆ ਤੇ ਮੈਂ ਉਸ ਨੂੰ ਕਹਿਣਾ ਆ ਕਿ ਤੂੰ ਇੱਥੋਂ ਭੱਜ ਲੈ ਤੇ ਕੋਈ ਗੱਲ ਨਹੀਂ। ਕਹਿੰਦੇ ਆ ਕਿ ਉਹ ਮੰਨਦਾ ਨਹੀਂ ਹੈਗਾ, ਉਹਨੂੰ ਕਹਿੰਦਾ ਕਿ ਤੂੰ ਚਲਾ ਜਾ, ਹੁਣ ਮੇਰੀ ਗ੍ਰਿਫਤਾਰੀ ਇੱਥੇ ਹੋ ਜਾਣੀ ਹੈ। ਚਤਰਾ ਕਹਿੰਦਾ ਕਿ ਜਦੋਂ ਪੁਲਿਸ ਵੱਲੋਂ ਉਸ ਨੂੰ ਫੜਿਆ ਗਿਆ ਜਿਊਣੇ ਮੋੜ ਨੂੰ, ਤਾਂ ਬਹੁਤ ਸਾਰੇ ਲੋਕਾਂ ਦੀ ਭੀੜ ਇਕੱਠੇ ਸੀ ਤੇ ਉਹ ਵੀ ਉੱਥੇ ਮੌਜੂਦ ਸੀਗਾ। ਤੇ ਚਤਰਾ ਕਹਿੰਦਾ ਕਿ ਉਸਨੇ ਕਿਹਾ ਕਿ ਉਸਨੇ ਰੌਲਾ ਪਾ ਦਿੱਤਾ ਕਿ ਕਿਉਂ ਤੁਸੀਂ ਇੱਕ ਸਾਧੂ ਨੂੰ ਫੜ ਕੇ ਲਿਜਾ ਰਹੇ ਹੋ? ਇਹ ਸਾਧੂ ਜਿਹੜਾ ਇੱਕ ਚੰਗਾ ਕਰਮ ਕਰ ਰਿਹਾ ਹੈ, ਜੇ ਇਸਨੇ ਪਹਾੜੀ ਤੋਂ ਛਾਲ ਮਾਰੀ ਹੈ ਤਾਂ ਇਸ ਦੇ ਕੋਈ ਸੱਟ ਲੱਗ ਜਾਣੀ ਸੀ। ਇਹ ਕੋਈ ਚਮਤਕਾਰੀ ਸਾਧੂ ਹੀ ਹੈ ਜਿਹਦੇ ਸੱਟ ਨਹੀਂ ਲੱਗੀ, ਤੁਸੀਂ ਇਸ ਨੂੰ ਗ੍ਰਿਫਤਾਰ ਨਾ ਕਰੋ। ਤੇ ਕਹਿੰਦਾ ਹੈ ਕਿ ਸੋਨੇ ਦਾ ਛੱਤਰ ਤਾਂ ਮੈਂ ਚੜਾਇਆ ਆ। ਕਹਿੰਦੇ ਆ ਕਿ ਉੱਥੇ ਚਤਰੇ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ, ਪਰ ਜਿਊਣੇ ਮੋੜ ਨੂੰ ਛੱਡਦੇ ਨਹੀਂ, ਕਿਉਂਕਿ ਉਹ ਕਹਿੰਦੇ ਆ ਕਿ ਸੱਟ ਦਾ ਨਿਸ਼ਾਨ ਜਿਹੜਾ ਆ, ਜੋ ਉਹਨਾਂ ਨੂੰ ਨਿਸ਼ਾਨੀ ਦੱਸੀ ਗਈ ਹੈ, ਉਹ ਤਾਂ ਇਸੇ ਸਾਧੂ ਦੇ ਨੱਕ ਦੇ ਉੱਤੇ ਆ। ਫਿਰ ਕੀ ਹੁੰਦਾ ਆ, ਚਤਰੇ ਨੂੰ ਭੇਜ ਦਿੱਤਾ ਜਾਂਦਾ ਆ ਕਾਲੇ ਪਾਣੀ ਤੇ ਉਹ ਜਿਹੜਾ ਹੈ ਜਿਊਣੇ ਮੋੜ ਦੇ ਭਰਾ ਦੇ ਕੋਲ ਪਹੁੰਚ ਜਾਂਦਾ ਹੈ। ਦੂਜੇ ਪਾਸੇ ਕੀ ਹੁੰਦਾ ਹੈ ਕਿ ਜਿਊਣੇ ਮੋੜ ਨੂੰ ਸੰਗਰੂਰ ਲਿਆਂਦਾ ਜਾਂਦਾ ਆ, ਉਸ ਦੀ ਪਛਾਣ ਕੀਤੀ ਜਾਂਦੀ ਹੈ, ਸ਼ਨਾਖਤ ਕੀਤੀ ਜਾਂਦੀ ਹੈ ਤੇ ਫਿਰ ਕਹਿੰਦੇ ਆ ਕਿ ਉਸ ਨੂੰ ਹਿਸਾਰ ਦੇ ਵਿੱਚ ਫਾਂਸੀ ਦੇ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਜਿਊਣੇ ਮੋੜ ਦੀ ਮੌਤ ਹੁੰਦੀ ਹੈ। ਦਰਸ਼ਕੋ, ਫਿਰ ਜਿਊਣੇ ਮੋੜ ਦੇ ਭਰਾ ਨਾਲ ਕੀ ਹੁੰਦਾ ਹੈ? ਕਹਿੰਦੇ ਆ ਕਿ ਕਾਲੇ ਪਾਣੀ ਦੀ ਸਜ਼ਾ ਉਹਨਾਂ ਨੂੰ ਹੁੰਦੀ ਹੈ ਤੇ ਫਿਰ ਚਤਰਾ ਤੇ ਜਿਊਣੇ ਮੋੜ ਦਾ ਭਰਾ ਜਿਹੜੇ ਹੈ ਕਾਲੇ ਪਾਣੀ ਦੀ ਸਜ਼ਾ ਕੱਟ ਕੇ ਆ ਜਾਂਦੇ ਆ ਤੇ ਪਿੰਡ ਦੇ ਵਿੱਚ ਸੱਪ ਲੜਨ ਕਾਰਨ ਜਿਊਣੇ ਮੋੜ ਦੇ ਭਰਾ ਦੀ ਮੌਤ ਹੁੰਦੀ ਹੈ। ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਵੀ ਗੱਲਾਂ ਚੱਲਦੀਆਂ ਨੇ ਕਿ ਜਿਊਣਾ ਮੋੜ ਨੇ ਆਪਣੇ ਭਰਾ ਦੀ ਮੌਤ ਦਾ ਬਦਲਾ ਅਹਿਮਦ ਡੋਗਰ ਕੋਲ ਲਿਆ ਸੀ, ਪਰ ਬਹੁਤ ਸਾਰੇ ਇਤਿਹਾਸ ਦੇ ਪੰਨੇ ਜਦੋਂ ਅਸੀਂ ਫਰੋਲਦੇ ਹਾਂ, ਉਸ ਦੇ ਵਿੱਚ ਇਹ ਚੀਜ਼ ਸਾਹਮਣੇ ਆਉਂਦੀ ਹੈ ਕਿ ਜਿਊਣਾ ਮੋੜ ਦੇ ਭਰਾ ਮਰਿਆ ਨਹੀਂ ਸੀ, ਉਸ ਦੇ ਭਰਾ ਨੂੰ ਕਾਲੇ ਪਾਣੀ ਦੀ ਸਜ਼ਾ ਹੋ ਗਈ ਸੀ। ਇਸ ਤਰੀਕੇ ਦੇ ਨਾਲ ਜਿਊਣਾ ਮੋੜ ਨੇ ਜਿਹੜਾ ਹੈ ਆਪਣੇ ਭਰਾ ਦਾ ਬਦਲਾ ਅਹਿਮਦ ਡੋਗਰ ਤੋਂ ਲਿਆ ਤੇ ਬਾਅਦ ਦੇ ਵਿੱਚ ਜਿਊਣੇ ਮੋੜ ਨੂੰ ਫਾਂਸੀ ਦੇ ਦਿੱਤੀ ਗਈ ਹਿਸਾਰ ਦੇ ਵਿੱਚ। ਦਰਸ਼ਕੋ, ਬਹੁਤ ਸਾਰੇ ਸਾਡੇ ਲੋਕ ਨਾਇਕ ਹੋਏ ਨੇ ਜਿਨ੍ਹਾਂ ਦੇ ਬਾਰੇ ਅਸੀਂ ਇਤਿਹਾਸ ਦੇ ਪੰਨੇ ਫਰੋਲੀਏ ਤਾਂ ਬਹੁਤ ਕੁਝ ਪੜ੍ਹਨ ਸੁਣਨ ਨੂੰ ਮਿਲਦਾ ਆ। ਅੱਜ ਅਸੀਂ ਤੁਹਾਨੂੰ ਜਿਊਣੇ ਮੋੜ ਦੀ ਕਹਾਣੀ ਦੱਸੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇਗੀ, ਤੁਹਾਨੂੰ ਬਹੁਤ ਸਾਰੀ ਜਾਣਕਾਰੀ ਅੱਜ ਦੀ ਇਸ ਵੀਡੀਓ ਤੋਂ ਮਿਲੀ ਹੋਵੇਗੀ। ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ YouTube channel RD Productions ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ ਤਾਂ ਜੋ ਹਰ ਇੱਕ ਵੀਡੀਓ ਸਾਡੇ ਚੈਨਲ ਦੀ ਤੁਹਾਡੇ ਤੱਕ ਪਹੁੰਚ ਸਕੇ। ਤੇ ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ। ਧੰਨਵਾਦ।